ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਵੀਰ ਆ ਜੀ, ਉੱਥੇ ਆਇਆ ਹੋਇਆ ਆ, ਟਾਹਲਾ ਸਾਹਿਬ ਆਇਆ ਵਾ ਤੇ ਟਾਹਲਾ ਸਾਹਿਬ ਉਹਦੀ ਬਾਂਹ ਨਹੀਂ, ਬਾਂਹ ਨਹੀਂ ਹੈਗੀ ਵੀਰ ਦੀ, ਉਹਦੀ ਬਾਂਹ ਨਹੀਂ ਹੈਗੀ। ਇਹ ਵਿਚਾਰੇ ਆਏ ਆ ਤੇ ਦਿਮਾਗੋਂ ਵੀ ਵਿਚਾਰਾ ਸਿੱਧਾ, ਤੇ ਇਹ ਕੱਲ ਦਾ ਫੋਨ ਵਿਚਾਰਾ ਕਰ ਰਿਹਾ ਸੀ ਤੇ ਪਿੰਡ ਪਤਾ ਨਹੀਂ ਕਿਹੜਾ, ਬਾਂਹ ਵੀ ਨਹੀਂ ਹੈਗੀ ਇਹਦੀ। ਵਾਹਿਗੁਰੂ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਨਿਰਵੈਰ ਭਾਈ ਨੂੰ ਤੁਸੀਂ ਕੀਤਾ ਫੋਨ? ਇਹ ਕੌਣ ਆ?
ਇਹ ਸਾਡਾ ਦੋਤਾ।
ਅੱਛਾ।
ਭੈਣ ਦਾ ਮੁੰਡਾ।
ਤੇ ਤੂੰ ਕੀ ਕਰਦਾ ਵਾ?
ਮੈਂ ਰਿਕਸ਼ਾ ਹੁੰਦਾ ਸੀ।
ਹਾਂ, ਬਾਂਹ ਨੂੰ ਕੀ ਆ ਦਿਖਾ।
ਮੈਂ ਟੋਕੇ ਜਿਹਾ ਜੀ।
ਤੇ ਰਿਕਸ਼ਾ ਕਿਸ ਤਰ੍ਹਾਂ ਚੱਲਦਾ ਫਿਰ?
ਇੱਕ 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 ਬਾਂਹ ਨਜ਼ਰ ਆਉਂਦਾ।
ਚੱਲਦਾ ਵਾ?
ਹਾਂਜੀ।
ਚਲਾ ਲੈਣਾ?
ਹਾਂਜੀ ਹਾਂਜੀ। ਮਾਰੇ ਸਾਡਾ ਤਾਂ ਪਿਓ ਨਹੀਂ ਹੈਗਾ।
ਹਾਂ।
ਮਾਂ ਮਾਂ ਤੋਂ ਕੰਮ ਨਹੀਂ ਹੁੰਦਾ।
ਅੱਛਾ।
ਸਾਡਾ ਪਿਓ ਮਰ ਗਿਆ।
ਅੱਛਾ, ਕਿਹੜਾ ਪਿੰਡ ਤੇਰਾ?
ਪਿੰਡ ਤੇੜਾ।
ਤੇੜਾ ਕਿੱਥੇ ਪੈਂਦਾ?
ਉਹਦਾ ਅੱਜ ਨਾਲ ਲੱਗ।
ਅਜਨਾਲੇ ਲਾਗੇ। ਅੱਛਾ, ਤਾਂ ਤੂੰ ਕਿਵੇਂ ਜਾਣਦਾ ਭਾਈ ਉਹਨਾਂ ਨੂੰ, ਨਿਰਵੈਰ ਭਾਈ ਨੂੰ?
ਉਹਨਾਂ ਨੂੰ ਲਾਈਟ ਦੇ ਫੋੜੇ ਆਈ।
ਉਹਨਾਂ ਦੀ?
ਹਾਂਜੀ।
ਅੱਛਾ।
ਤੇ ਮੈਨੂੰ ਆਂਦੇ ਤੇ ਤੇ ਤੁਸੀਂ ਆ ਜਿਓ।
ਹੈਂ?
ਤੁਸੀਂ ਆ ਜਿਓ।
ਆ ਮੈਨੂੰ ਮੈਨੂੰ ਫੋਨ ਆਇਆ ਨਾ ਭਾਈ ਦਾ, ਕਹਿੰਦੇ ਮੈਂ ਲੇਟ ਹੋਏ ਨਾ।
ਹਾਂਜੀ, ਤੁਹਾਨੂੰ ਤੈਨੂੰ ਗੱਡੀ ਦੇ ਦਾਂਗੇ।
ਆਹੋ, ਮੈਨੂੰ ਕਹਿੰਦਾ ਲੇਟ ਹੋਏ ਨਾ, ਤੂੰ ਮਿਲ ਕੇ ਆ।
ਤੇ ਸਵੇਰ ਤੇ ਆਏ।
ਸਵੇਰ ਦੇ ਆਏ ਹੋ?
ਹਾਂਜੀ।
ਕੀ ਨਾਂ ਕੀ ਤੇਰਾ?
ਹਰਜੀਤ ਕੁਮਾਰ।
ਹਰਜੀਤ ਕੁਮਾਰ।
ਇਹ ਬੰਮ।
ਬਾਹਮਣ ਹੈਗੇ ਹੋ? ਹੂੰ।
ਹੱਥ ਹੈਗੇ ਆ।
ਹੂੰ ਹੂੰ ਕਿੰਨੇ ਪੈਸੇ ਕਮਾਣਾ ਰੋਜ਼? ਕਿੰਨੇ ਪੈਸੇ ਕਮਾ ਲੈਣਾ?
ਰੋਜ਼?
ਹੂੰ, ਰਿਕਸ਼ੇ ਤੋਂ।
ਮੈਂ ਪਹਿਲਾਂ ਕਿਰਾਏ ਦਾ ਮੁੰਡਾ ਰਿਹਾ, ਮੇਰੇ ਕੋਲ ਕਿਰਾਇਆ ਦਿੱਤਾ ਨਹੀਂ ਦਿੱਤਾ।
ਹੂੰ। ਹੈਂ?
ਕਿਰਾਇਆ ਦਿੱਤਾ ਨਹੀਂ ਗਿਆ ਮੈਂ। ਤਿੰਨ ਚਾਰ ਸੌ ਰੁਪਏ ਕਮਾ ਲੈਂਦਾ।
ਕਿਰਾਇਆ ਕਿੰਨਾ ਰਿਕਸ਼ੇ ਦਾ?
ਸੱਠ ਰੁਪਏ।
ਸੱਠ ਰੁਪਏ। ਤੇ ਹੁਣ ਤੂੰ ਭਾਈ ਕੋ ਕੀ ਲੈਣਾ ਹੈ? ਰਿ- ਰਿਕਸ਼ਾ ਲੈਣ ਲੈਣਾ ਹੈ?
ਹਾਂਜੀ।
ਅੱਛਾ।
ਆਂਦਾ ਤੁਹਾਨੂੰ ਆਂਦਾ ਮੈਨੂੰ ਦੇ ਦੂੰ, ਮੈਂ ਤੇ ਤੁਹਾਨੂੰ ਵੇਖ ਕੇ ਦੇ ਦੂੰ।
ਹੈਂ?
ਆਂਦਾ ਵੇਖ ਕੇ ਦੇ ਦਾਂਗਾ, ਜੇ ਬੰਦਾ ਕਿਰਾਇਆ ਦਾ ਮੈਂ ਮੈਂ ਭਾਈ ਆਪਾਂ ਕੋਈ ਪਾਸੇ।
ਹੂੰ। ਕੀ ਕਹਿੰਦੇ ਭਾਜੀ, ਵੇਖ ਕੇ ਦਊਂਗਾ ਰਿਕਸ਼ਾ? ਨਿਰਵੈਰ ਭਾਜੀ ਕਹਿੰਦੇ ਵੇਖ ਕੇ ਦਊਂਗਾ, ਤਾਂ ਤੂੰ ਵੇਖਿਆ ਨਹੀਂ ਭਾਈ ਨੂੰ?
ਨਾ, ਮੈਂ ਨਹੀਂ ਨਾ ਵੇਖਿਆ।
ਤੇ ਕੀ ਫਿਰ ਵੇਖਿਆ ਕੀ? ਇਹਦੀ ਵੀਡੀਓ ਵੇਖੀ ਸੀ?
ਵੀਡੀਓ ਵੇਖੀ ਹੈ।
ਤੇ ਵੀਡੀਓ 'ਚ ਨਹੀਂ ਹੈਗਾ ਉਹ ਆਪ? ਅੱਛਾ।
ਉਹਦਾ ਨੰਬਰ ਹੈ।
ਨੰਬਰ ਆਇਆ। ਅੱਛਾ, ਤੇ ਭਾਜੀ ਕਹਿੰਦੇ ਆ ਜਾ ਇੱਥੇ।
ਆਂਦੇ ਆ ਇੱਥੇ ਆ ਜਾਓ ਟਾਹਲਾ ਸਾਹਿਬ। ਮੈਂ ਟਾਹਲਾ ਸਾਹਿਬ ਆ ਗਿਆ।
ਹਾਂ। ਅੱਛਾ, ਤੇ ਰਿਕਸ਼ੇ ਨਾਲ ਤੇਰਾ ਕੰਮ ਚੱਲ ਪੂਗਾ?
ਹਾਂਜੀ ਹਾਂਜੀ।
ਵਧੀਆ ਰੋਟੀ ਚੱਲ ਪਏਗੀ ਮਾਂ ਦੀ ਵੀ?
ਹਾਂਜੀ ਹਾਂਜੀ।
ਮਾਂ ਨੂੰ ਰ- ਖਵਾਏਂਗਾ ਰੋਟੀ ਆਪਣੀ?
ਹਾਂਜੀ ਮਹਾਰਾਜ ਮੈਂ।
ਨਹੀਂ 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 ਨਹੀਂ, ਮਾਂ ਨੂੰ ਮਾਂ ਨੂੰ ਖਵਾਏਂਗਾ ਰੋਟੀ ਆਪਣੀ?
ਹਾਂਜੀ।
ਚੱਲ ਠੀਕ ਆ, ਮੈਂ ਤੈਨੂੰ ਕਾਰਡ ਦੇਣਾ, ਤੂੰ ਕੱਲ ਸਵੇਰੇ ਆ ਜੀ, ਠੀਕ ਆ, ਗਿਆਰਾਂ ਵਜੇ ਨਾਲ। ਤੈਨੂੰ ਕਾਰਡ ਦੇਣਾ, ਤੂੰ ਕੱਲ ਸਵੇਰੇ ਗਿਆਰਾਂ ਵਜੇ ਆ ਜੀ ਉੱਥੇ, ਦਸ ਵਜੇ ਆ ਜੀ ਸਵੇਰੇ।
ਅੱਛਾ।
ਠੀਕ ਆ, ਤੈਨੂੰ ਮੈਂ ਕਾਰਡ ਦੇ ਦੇਣਾ।
ਆਹ ਕਾਰਡ ਫੜ, ਠੀਕ ਆ? ਆ ਜੇਸੀ ਰਿਕਸ਼ੇ ਵਾਲੀ।
ਠੀਕ।
ਇੱਥੇ ਤੂੰ ਕੱਲ ਸਵੇਰੇ ਦਸ ਵਜੇ ਪਹੁੰਚ ਜਾਈਂ ਆਧਾਰ ਕਾਰਡ ਲੈ ਕੇ।
ਓਕੇ।
ਇਸ ਐਡਰੈਸ ਤੇ।
ਅੱਛਾ ਜੀ।
ਆ ਲਿਖਿਆ ਸਾਰਾ ਕੁਝ, ਇੱਥੇ ਸਵੇਰੇ ਪਹੁੰਚ ਜਾਈਂ।
ਚਲੋ ਠੀਕ।
ਰਿ- ਰਿਕਸ਼ਾ ਚਲਾ ਕੇ ਤੇ ਵੇਖਣਾ ਹੀ।
ਥੋੜੇ ਮੈਂ ਚੱਲ ਚਲਾ ਲਓ ਨਹੀਂ ਚੱਲ।
ਹਾਂ, ਇੱਕ ਹੱਥ ਨਾਲ ਚੱਲਦਾ ਨਹੀਂ ਚੱਲਦਾ, ਜੇ ਚੱਲਦਾ ਹੋਊ ਫਿਰ ਦੇਵਾਂਗੇ।
ਸਵਾਦ ਖਿੱਚ ਲੈਂਦੇ।
ਠੀਕ ਆ, ਕੱਲ ਸਵੇਰੇ ਆ ਜਾਈਂ ਦਸ ਵਜੇ, ਠੀਕ ਆ?
ਤੂੰ ਤੂੰ ਦਾ ਪਤਾ ਲਿਆ ਉਹ ਪੱਖੇ ਝੂਠ ਮਾਰ।
ਚੱਲ ਠੀਕ ਆ।
ਹਾਂ।